ਹਾਂਜੀ, ਤੇ ਆਓ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਆ ਇਸ ਮਿਊਜ਼ੀਅਮ ਦੇ ਵਿੱਚ, ਜਿੱਥੇ ਆਪਾਂ ਪੰਜਾਰਾ ਮਿਊਜ਼ੀਅਮ 'ਚ ਖੜ੍ਹੇ ਹਾਂ। ਆਹ ਲਗਭਗ 60-70 ਸਾਲ ਪੁਰਾਣਾ ਇਹ ਟੈਲੀਫੋਨ ਜਿਹੜਾ ਵਾ ਬੂਥ ਕਹਿ ਦਿੰਦੇ ਆ ਜਾਂ ਬਾਕਸ ਜਿਹੜਾ ਬਣਿਆ ਹੋਇਆ ਲਾਲ ਕਲਰ ਦਾ, ਇਹ ਲਗਭਗ 70 ਕੁ ਸਾਲ ਪੁਰਾਣਾ ਵਾ। ਦੇਖੋ ਤੁਸੀਂ ਅਜੇ ਤੱਕ ਇਹਨੂੰ ਕਿੱਦਾਂ ਸਾਂਭ ਕੇ ਰੱਖਿਆ ਹੋਇਆ ਵਾ ਵੀ ਉਹਨਾਂ ਸਮਿਆਂ ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਟੈਲੀਫੋਨ ਬੂਥ ਹੁੰਦੇ ਸੀ। Punjab ਵਿੱਚ ਵੀ STD PCO ਹੁੰਦੇ ਸੀ, ਪਰ ਉਹ ਵੱਡੇ ਪੱਧਰ ਦੇ ਹੁੰਦੇ ਸੀ, ਵੱਡੇ ਵੱਡੇ ਆਕਾਰ ਦੇ ਹੁੰਦੇ ਸੀ। ਆਹ ਦੇਖੋ ਤੁਸੀਂ, ਇਹ ਆਪਣੇ ਹੈਗਾ ਵਾ ਆਪਣਾ ਟੈਲੀਫੋਨ ਬੂਥ ਕੋਈ 70 ਕੁ ਸਾਲ ਪੁਰਾਣਾ। ਆਹ ਲਾਈਟ ਇਹਨਾਂ ਨੇ ਹੁਣ ਲਾਈ ਆ, ਪਰ ਜਿਹੜੀ ਆਹ ਦੇਖੋ ਇੱਥੇ ਸੁੱਚ ਲੱਗਾ ਹੋਇਆ, ਇਹ ਓਰੀਜਨਲੀ ਲਾਈਟ ਇੱਥੇ ਹੋਰ ਹੁੰਦੀ ਸੀ। ਨਹੀਂ, ਇਹ ਮੈਨੂੰ ਲੱਗਦਾ ਇਹ ਪਹਿਲੀ ਲਾਈਟ ਹੀ ਇਹਨਾਂ ਨੇ ਕੁਛ ਇਸ ਤਰ੍ਹਾਂ ਨਵੇਂ ਢੰਗ ਦੇ ਨਾਲ ਲਾਤੀ ਆ। ਤੇ ਆਹ ਦੇਖੋ ਟੈਲੀਫੋਨ ਲੱਗਾ ਹੋਇਆ ਉਹਨਾਂ ਸਮੇਂ ਦੇ ਵਿੱਚ ਜਿਹੜਾ ਸੀਗਾ। ਇੱਥੇ ਤੁਸੀਂ ਇਹ 'ਚ ਤੁਸੀਂ ਪੈਸੇ ਪਾਉਂਦੇ ਸੀਗੇ, ਪੈਸੇ ਪਾਉਣੇ ਆਪਣੇ, ਤੇ ਉਸ ਤੋਂ ਬਾਅਦ ਜਿਹੜਾ ਇਹ ਟੈਲੀਫੋਨ ਚੱਲਦਾ ਸੀ। 60-60, 70-70 ਸਾਲ ਪੁਰਾਣੀਆਂ ਚੀਜ਼ਾਂ ਦੇਖੋ ਤੁਸੀਂ, ਅਜੇ ਤੱਕ ਇਹਨਾਂ ਨੇ ਕਿੱਦਾਂ ਬਿਲਕੁਲ australia ਦੇ ਵਿੱਚ ਜਿਹੜੀਆਂ ਇਹ ਸਾਂਭ ਕੇ ਰੱਖੀਆਂ ਹੋਈਆਂ ਵਾ। ਸੋ ਸਮਾਂ ਚੱਲ ਗਿਆ, ਜ਼ਮਾਨਾ ਬਦਲ ਗਿਆ। ਆਹ ਦੇਖੋ ਤੁਸੀਂ 70 ਸਾਲ ਪੁਰਾਣੇ ਟੈਲੀਫੋਨ australia ਦੇ ਵਿੱਚ ਜਿਹੜੇ ਪਬਲਿਕ ਵਾਸਤੇ ਵਰਤੇ ਜਾਂਦੇ ਸੀ। ਲੋਕ ਕਿਵੇਂ ਜਿਨ੍ਹਾਂ ਨੇ ਕਿਸੇ ਰੋਡ ਦੇ ਉੱਪਰ ਲੱਗੇ ਹੁੰਦੇ ਸੀ ਇਹੋ ਜਿਹੇ ਪਬਲਿਕ ਬੂਥ, ਤੇ ਉੱਥੋਂ ਆਪਣਾ ਜਿਹੜਾ ਇਹ ਟੈਲੀਫੋਨ ਜਿਹੜਾ ਇਹ ਕੰਮ ਕਰਦਾ ਸੀ। ਸੋ ਇੱਥੇ ਪੈਸੇ ਪਾਏ ਜਾਂਦੇ ਸੀ। ਸੋ ਦੇਖੋ ਤੁਸੀਂ ਕਿੱਡੀ ਜ਼ਬਰਦਸਤ ਚੀਜ਼ ਆ। ਸੋ ਬਹੁਤ ਹੀ ਜਿਹੜਾ ਸਿਸਟਮ ਜਿਹੜਾ ਇਹ ਵਧੀਆ ਪੁਰਾਣਾ, ਦੇਖੋ ਕਿੰਨਾ, ਇਹਨੂੰ ਫਿਰ ਕਹਿ ਸਕਦੇ ਓਲਡ is gold. ਇਹ ਬੂਥ ਦਾ ਅੰਦਰਲਾ ਹਿੱਸਾ ਵਾ। ਆਹ ਦੇਖੋ, ਇਹ ਚੀਜ਼ਾਂ ਖਰਾਬ ਨਹੀਂ ਹੈਗੀਆਂ, ਇਹ ਚੀਜ਼ਾਂ ਦੱਸਦੇ ਆ ਕਿ ਅਜੇ ਵੀ ਚੱਲਣ ਯੋਗ ਆ, ਪਰ ਜ਼ਮਾਨਾ ਬਦਲ ਗਿਆ, ਲੋਕ ਹੁਣ ਇਹਨਾਂ ਚੀਜ਼ਾਂ ਨੂੰ ਜਿਹੜਾ ਉਹ ਤਵੱਜੋ ਨਹੀਂ ਦਿੰਦੇ ਕਿਉਂਕਿ ਨਵਾਂ ਮਾਡਰਨ ਯੁੱਗ ਆ ਗਿਆ ਵਾ। ਸੋ ਇਹ ਸੀ ਲਗਭਗ 70 ਸਾਲ ਪੁਰਾਣਾ ਜਿਹੜਾ ਆਪਣਾ ਇਹ ਟੈਲੀਫੋਨ ਬੂਥ। ਤੇ ਆਹ ਦੇਖੋ ਤੁਸੀਂ, ਸੋ ਉਮੀਦ ਕਰਦੇ ਹਾਂ ਤੁਹਾਨੂੰ ਇਹ ਜਿਹੜੀ ਪੁਰਾਣੀ ਚੀਜ਼ ਦੇਖਣ ਦੇ ਵਿੱਚ ਬਹੁਤ ਵਧੀਆ ਲੱਗੀ ਹੋਊਗੀ। ਸੋ ਇਹ ਸੀ 70 ਸਾਲ ਪੁਰਾਣਾ ਟੈਲੀਫੋਨ ਬੂਥ। ਸੋ ਬਹੁਤ ਹੀ ਪੁਰਾਣੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ ਅੱਜ ਵੀ ਇਸ ਮਿਊਜ਼ੀਅਮ ਦੇ ਵਿੱਚ। Thank you video watch ਕਰਨ ਲਈ।